ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਜੀ। ਕਿੱਦਾਂ ਸਾਰੇ ਠੀਕ ਠਾਕ ਹੋ? ਉਸਤਾਦ ਜੀ।
ਹਾਂਜੀ।
ਅੱਜ ਨਾ ਪਰਖ ਕੁਲਦੀਪ ਰੰਧਾਵਾ ਦਾ ਆਪਾਂ ਤੁਹਾਨੂੰ ਸੁਣਾਵਾਂਗੇ ਇੱਕ ਗਾਣਾ।
ਅੱਛਾ।
ਜਿਹਦੇ ਪਰਖ, ਪਰਖ ਕੀ ਹੁੰਦਾ ਮਤਲਬ?
ਪਰਖ।
ਕਿਸੇ ਨੂੰ ਜਾਂਚਣਾ, ਕਿਸੇ ਚੀਜ਼
ਕਿਸੇ ਨੂੰ ਪਰਖਣਾ, ਜਾਂਚਣਾ।
ਯੈਸ, ਹਾਂ, ਕਿ ਕਿਹੜੇ ਬੰਦੇ ਦੀ ਪਰਖ ਕਦੋਂ ਹੁੰਦੀ ਹੈ, ਕਿਹੜਾ ਬੰਦਾ ਕਿਹੜੇ ਟਾਈਮ ਤੇ ਜੇ ਤੁਹਾਡੇ ਨਾਲ ਖਲੋਂਦਾ ਹੈ ਤੇ ਉਹ ਤੁਹਾਡਾ ਸੱਕਾ ਹੈ, ਜੇ ਮਤਲਬ ਉਦੋਂ ਨਹੀਂ ਖਲੋਂਦਾ ਤੇ ਫਿਰ ਸਮਝ ਲਓ ਕਿ ਉਹ ਤੁਹਾਡਾ
ਨੂੰ।
ਸਕਾ ਨਹੀਂ ਹੈਗਾ।
ਨਹੀਂ ਹੈ। ਮਤਲਬ ਕਿਹੜੇ ਬੰਦੇ ਦੀ ਪਰਖ ਕਿਹੜੇ ਵੇਲੇ ਹੁੰਦੀ ਹੈ, ਜਦੋਂ ਤੁਹਾਨੂੰ ਕਿਸੇ ਦੀ ਲੋੜ ਹੁੰਦੀ ਹੈ, ਉਹ ਕਿਹੜਾ ਸਮਾਂ ਹੁੰਦਾ ਹੈ ਕਿ ਤੁਹਾਨੂੰ ਉਹਨੂੰ ਸਾਥ ਦੇਣਾ ਚਾਹੀਦਾ।
ਹਾਂ।
ਇਹ ਬੜਾ ਵਧੀਆ ਗੀਤ ਹੈ, ਮਜ਼ਾ ਆਏਗਾ ਤੇ ਇੰਜੋਏ ਕਰੋਗੇ ਤੁਸੀਂ। ਬਹੁਤ ਸੋਹਣੀਆਂ ਗੱਲਾਂ ਨੇ।
ਇਹ ਗੀਤ ਦਾ ਮੀਨਿੰਗ ਮਤਲਬ ਇਹ ਆ ਕਿ ਮੇਰੇ ਗੀਤ ਹੀ ਸਿੱਖਿਆ ਵਾਲੇ ਹੁੰਦੇ, ਕੋਈ ਵੀ ਗੀਤ ਸੁਣ ਲਓ, ਉਹਦੇ ਵਿੱਚੋਂ ਤੁਹਾਨੂੰ ਕੁਝ ਲੱਭੇਗਾ।
ਹੂੰ।
ਆ ਜਿਹੜਾ ਮੈਂ ਗੀਤ ਗਾਉਣ ਲੱਗਾ, ਇਹ 'ਚ ਪਰਖ ਹੁੰਦੀ ਆ ਕਿ ਪੁੱਤ ਕਦੋਂ ਪਰਖਿਆ ਜਾਂਦਾ, ਘਰ ਵਾਲਾ ਕਦੋਂ ਪਰਖਿਆ ਜਾਂਦਾ, ਘਰ ਵਾਲੀ ਕਦੋਂ ਪਰਖੀ ਜਾਂਦੀ ਆ, ਧੀ ਕਦੋਂ ਪਰਖੀ ਜਾਂਦੀ ਆ। ਇਹ ਸਾਰੀਆਂ 'ਚ ਗੱਲਾਂ ਦੱਸ ਦਿੱਤੀਆਂ, ਮੌਕੇ ਦੱਸਦੇ ਕਿੱਥੇ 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 ਪਰਖੀਆਂ ਜਾਂਦੀਆਂ ਨੇ। ਸੁਣਿਓ। ਜੇ ਜਾਣਾ। ਵਿੱਚ ਬੁਢਾਪੇ ਲੋੜ ਪੈਂਦੀ ਏ ਪੁੱਤ ਦੇ ਕੰਧੇ ਦੀ, ਸਮਾਂ ਐਸੀ ਇੱਕ ਚੀਜ਼ ਜੋ ਪਰਖ ਕਰਾ ਜੇ ਬੰਦੇ ਦੀ। ਵਿੱਚ ਬੁਢਾਪੇ ਲੋੜ ਪੈਂਦੀ ਆ ਪੁੱਤ ਦੇ ਕੰਧੇ ਦੀ, ਸਮਾਂ ਐਸੀ ਇੱਕ ਚੀਜ਼ ਜੋ ਪਰਖ ਕਰਾ ਜੇ ਬੰਦੇ ਦੀ। ਜਦੋਂ ਮਾਂ ਪਿਓ ਘਰ ਚੋਂ ਕੱਢ ਹਵੇਲੀ ਪਾਇਆ ਜਾਂਦਾ ਏ, ਉਦੋਂ ਪੁੱਤ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ ਏ।
ਹਾਏ ਹਾਏ।
ਉਦੋਂ ਪੁੱਤ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ ਏ। ਆ ਜੇ ਕਦੇ ਗਰੀਬੀ ਤੇ ਭੁੱਲਣਾ ਪੈ ਜਾਏ ਸ਼ੌਹਰਤ ਨੂੰ, ਸੂਟ ਟਾਕੀਆਂ ਵਾਲੇ ਓਏ ਪਾਉਣੇ ਪੈ ਜਾਣ ਔਰਤ ਨੂੰ।
ਕਿਆ ਬਾਤ!
ਆ ਜੇ ਕਦੇ ਗਰੀਬੀ ਤੇ ਭੁੱਲਣਾ ਪੈ ਜਾਏ ਸ਼ੌਹਰਤ ਨੂੰ, ਸੂਟ ਟਾਕੀਆਂ ਵਾਲੇ ਓਏ ਪਾਉਣੇ ਪੈ ਜਾਣ ਔਰਤ ਨੂੰ। ਵੱਟ ਜਾਣ ਜਦੋਂ ਪਾਸਾ ਰਿਸ਼ਤੇਦਾਰ ਕਰੀਬੀ ਦੇ, ਫਿਰ ਔਰਤ ਪਰਖੀ ਜਾਂਦੀ ਆ ਮਿੱਤਰੋਂ ਵਿੱਚ ਗਰੀਬੀ ਦੇ।
ਹਾਏ ਹਾਏ।
ਕਿਆ ਬਾਤ!
ਫਿਰ ਔਰਤ ਪਰਖੀ ਜਾਂਦੀ ਆ ਲੋਕੋ ਵਿੱਚ ਗਰੀਬੀ ਦੇ।
ਔਰਤ ਦੀ ਪਰਖ ਉਦੋਂ ਹੁੰਦੀ ਜਦੋਂ ਪੈਸਾ ਮੁੱਕਦਾ ਹੈ ਜਾਂ ਬੰਦੇ ਤੇ ਮਾੜੇ ਹਾਲਾਤ ਹੁੰਦੇ ਨੇ।
ਸੇਰਿਆਂ ਨਾਲ ਵਿਆਹੀ ਨੂੰ ਜਦੋਂ ਵੱਜ ਜਾਏ ਬੁੱਲਾ ਓਏ, ਜਦੋਂ ਘਰ ਵਾਲੀ ਬਿਮਾਰ ਹੋ ਜਾਂਦੀ, ਮੰਜੇ ਤੇ ਪੈ ਜਾਂਦੀ ਹੈ, ਘਰ ਵਾਲਾ ਕੀ ਖੇਡਾਂ ਖੇਡਦਾ।
ਸੇਰਿਆਂ ਨਾਲ ਵਿਆਹੀ ਨੂੰ ਜਦੋਂ ਵੱਜ ਜਾਏ ਬੁੱਲ੍ਹਾ ਓਏ, ਆਪ ਬੰਦੇ ਨੂੰ ਕਰਨਾ ਪੈ ਜਾਏ ਚੌਂਕਾ ਚੁੱਲ੍ਹਾ ਓਏ।
ਹਾਏ ਹਾਏ।
ਨਾ ਦੂਜਾ ਵਿਆਹ ਕਰਵਾਵੇ, ਨਾ ਦੂਜਾ ਵਿਆਹ ਕਰਵਾਵੇ ਤੇ ਆ ਜੇ ਜਾਣ ਸਕੰਜੇ ਤੇ। ਫਿਰ ਪਤੀ ਪਰਖਿਆ ਜਾਂਦਾ ਔਰਤ ਜਦੋਂ ਪੈ ਜਾਏ ਮੰਜੇ ਤੇ।
ਕਿਆ ਬਾਤ।
ਫਿਰ ਪਤੀ ਪਰਖਿਆ ਜਾਂਦਾ ਔਰਤ ਜਦੋਂ ਪੈ ਜਾਏ ਮੰਜੇ ਤੇ। ਜਦੋਂ ਔਰਤ ਬਿਮਾਰ ਹੋ ਜਾਂਦੀ ਹੈ, ਘਰ ਵਾਲਾ ਇੰਨੀ ਕੋਸ਼ਿਸ਼ ਕਰਦਾ ਕਿ ਟੀਕਾ ਲਵਾ ਕੇ ਠਾਂ ਦਾ ਹੀ ਕਰਾ ਦਿਓ, ਦੂਜਾ ਵਿਆਹ ਕਰਾਉਣ ਵਾਲੇ ਬਣੀਏ। ਇਹ ਸੋਚ ਹੁੰਦੀ ਹੈ ਮਰਦਾਂ ਦੀ।
ਹਾਏ ਹਾਏ।
ਘਰ ਵਿੱਚ ਭਾਵੇਂ ਕੰਧਾਂ ਮਾਰੀਆਂ ਹੋਵਣ ਵੀਰਾਂ ਨੇ, ਸ਼ਰੀਕ ਜਦੋਂ ਲਲਕਾਰੇ ਤੇ ਜਾਂਦੀਆਂ ਜਾਗ ਜ਼ਮੀਰਾਂ ਨੇ।
ਹਾਏ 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 ਹਾਏ।
ਘਰ ਵਿੱਚ ਕੰਧਾਂ ਭਾਵੇਂ ਮਾਰੀਆਂ ਹੋਵਣ ਵੀਰਾਂ ਨੇ, ਸ਼ਰੀਕ ਜਦੋਂ ਲਲਕਾਰੇ ਤੇ ਜਾਂਦੀਆਂ ਜਾਗ ਜ਼ਮੀਰਾਂ ਨੇ। ਉਹ ਕੱਲਾ ਭਾਈ ਕੀ ਕਰ ਲੂ, ਕੱਲਾ ਭਾਈ ਕੀ ਕਰ ਲੂ, ਪਿੱਛੇ ਲੱਗੀਆਂ ਵਾਰਾਂ ਦੇ। ਫਿਰ ਭਰਾ ਵੀ ਪਰਖੇ ਜਾਂਦੇ ਨੇ ਚੱਲਦੀਆਂ ਵਿੱਚ ਤਲਵਾਰਾਂ ਦੇ।
ਓਏ।
ਫਿਰ ਭਰਾ ਵੀ ਪਰਖੇ ਜਾਂਦੇ ਨੇ ਚੱਲਦੀਆਂ ਵਿੱਚ ਤਲਵਾਰਾਂ ਦੇ।
ਹਾਏ ਹਾਏ ਹਾਏ।
ਧੀ ਕਦੇ ਨਹੀਂ ਪੁੱਤ ਬਣਦੀ, ਭਾਵੇਂ ਆਖੇ ਲੱਖ ਵਾਰੀ। ਜਦੋਂ ਸਾਡੀ ਧੀ ਨਿੱਕੀ ਜਿਹੀ ਹੁੰਦੀ ਆ, ਉਦੋਂ ਕਦੀ ਪੱਗ ਬੰਨ੍ਹ ਕੇ ਵਿਖਾਉਂਦੀ ਸਾਨੂੰ, "ਪਾਪਾ ਵੇਖ ਮੈਂ ਮੁੰਡਾ, ਮੈਂ ਤੇਰਾ ਪੋਤੀ।" ਕਰੂ ਮੈਂ ਪਾਪਾ। ਉਹ ਕੁੜੀ ਦੇ ਬੋਲੀ ਨਹੀਂ ਬੋਲੂਗੀ, ਮੁੰਡੇ ਦੀ ਬੋਲੀ ਬੋਲੂ। "ਪਾਪਾ ਮੈਂ ਫਲਾਣੇ ਥਾਂ ਚੱਲਿਆ, ਪਾਪਾ ਮੈਂ ਇੰਜ ਕਰਨ ਲੱਗਾ, ਪਾਪਾ ਮੈਂ ਪੜ੍ਹਨ ਚੱਲਿਆ।" ਸਾਰੀਆਂ ਮੁੰਡਿਆਂ ਵਾਲੀਆਂ ਗੱਲਾਂ। ਤੇ ਪਰਖ ਕਿੱਥੇ ਹੁੰਦੀ ਧੀ ਦੀ, ਜਾ ਕੇ ਸੁਣਿਓ। ਉਹ ਧੀ ਕਦੇ ਨਹੀਂ ਪੁੱਤ ਬਣਦੀ, ਭਾਵੇਂ ਆਖੇ ਲੱਖ ਵਾਰੀ, ਵਿੱਚ ਇਸ਼ਕ ਦੇ ਜਾਂਦੀ ਆ ਜਦੋਂ ਉਸ ਦੀ ਮੱਤ ਮਾਰੀ। ਪਨਗੋਟੇ ਵਾਲਿਆ ਪੱਖ ਪੂਰੇ ਜਦੋਂ ਦਿਲਬਰ ਜਾਨੀ ਦੇ। ਉਹ ਥਾਣੇ 'ਚ ਜਾ ਕੇ ਕਹਿੰਦੀ ਆ, ਨਾ ਮੇਰੇ ਕੋਈ ਵੀਰ ਕੁਛ ਲੱਗਦੇ, ਨਾ ਭਰਾ ਲੱਗਦੇ, ਨਾ ਮਾਂ ਲੱਗਦੀ, ਨਾ ਰਿਸ਼ਤੇਦਾਰ, ਚਾਚੇ ਤਾਏ, ਕੁਝ ਨਹੀਂ ਲੱਗਦੇ। ਜਿਹੜਾ ਲੰਡੂ ਜਿਹਾ ਸਾਲਾ, ਉਹਦੀ ਭੁੱਖ ਪੂਰੀ ਜਾਂਦੀ ਹੈ। ਪਨਗੋਟੇ ਵਾਲਿਆ ਪੱਖ ਪੂਰੇ ਜਦੋਂ ਦਿਲਬਰ ਜਾਨੀ ਦੇ, ਫਿਰ ਧੀ ਵੀ ਪਰਖੀ ਜਾਂਦੀ ਆ ਲੋਕੋ ਵਿੱਚ ਜਵਾਨੀ ਦੇ।
ਓਏ।
ਫਿਰ ਧੀ ਵੀ ਪਰਖੀ ਜਾਂਦੀ ਆ ਲੋਕੋ ਵਿੱਚ ਜਵਾਨੀ।
ਜੀ ਓਏ, ਜੀ ਓਏ ਜਵਾਨਾ।
ਮਿਹਰਬਾਨੀ।
ਕਿਆ ਬਾਤ ਹੈ ਕੁਲਦੀਪ ਰੰਧਾਵਾ ਸਾਹਿਬ।
ਖਰੀਆਂ, ਖਰੀਆਂ।
ਕਮਾਲ ਕਰ ਗਿਆ ਯਾਰ, ਕਮਾਲ ਕਰ ਗਿਆ।
ਵੇਖੋ ਜੀ, ਬੰਦੇ ਦੀ ਪਰਖ ਉਦੋਂ ਹੁਣ ਸਹੀ ਟਾਈਮ ਤੇ ਹੁੰਦੀ ਹੈ ਨਾ। ਬੰਦੇ ਨੂੰ ਤੁਸੀਂ ਉਦੋਂ ਹੀ ਪਰਖ ਸਕਦੇ ਹੋ ਜਦੋਂ ਟਾਈਮ ਆਉਂਦਾ ਹੈ।
ਮਾਂ ਪਿਓ ਬੁਢਾਪੇ ਨੂੰ ਅੱਪੜ ਗਏ ਨੇ, ਬੁੱਢੇ ਹੋ ਗਏ ਨੇ, ਉਦੋਂ ਔਲਾਦ ਦੀ ਪਰਖ ਹੁੰਦੀ ਹੈ ਸਹੀ।
ਹਾਂ, ਮੁੰਡੇ ਦੀ ਪਰਖ ਹੁੰਦੀ ਆ ਕਿ ਕੀ ਕਰਦਾ ਹੈਗਾ।
ਉਦੋਂ ਕਿ ਔਲਾਦ ਪਿਓ ਨਾਲ ਕੀ, ਜਦੋਂ ਪਿਓ ਠੀਕ ਹੈ, ਆਪਣੇ ਤੁਰਿਆ ਫਿਰਦਾ, ਸਾਰਾ ਕੁਝ ਕਰੀ ਫਿਰਦਾ, ਆਪ ਕਮਾ ਕੇ ਲਿਆਉਣ ਡਿਆ, ਉਦੋਂ ਤੇ ਔਲਾਦ ਨੂੰ ਫੀਲ ਹੀ ਨਹੀਂ ਹੁੰਦਾ।
ਹਾਂ, ਸਾਰੇ ਕੁਝ।
ਨਹੀਂ,
ਲੇਕਿਨ ਪਿਓ ਨੂੰ ਉਦੋਂ ਲੋੜ ਪੈਂਦੀ ਹੈ ਜਦੋਂ ਉਹ ਬੁੱਢਾ ਹੁੰਦਾ ਹੈ, ਉਹਦੇ ਕੋਲੋਂ ਕੰਮ ਨਹੀਂ ਹੋ ਸਕਦਾ, ਠੀਕ ਹੈ, ਫਿਰ ਤੁਸੀਂ ਕਿੰਨੇ ਲੋਇਲ ਹੋ, ਤੁਸੀਂ ਕਿੰਨਾ ਆਰਾਮ ਤੁਸੀਂ ਦੇਣ ਡਏ ਹੋ, ਉਦੋਂ ਪਰਖ ਹੁੰਦੀ ਹੈ ਬੰਦੇ ਦੀ, ਉਦੋਂ ਫਿਰ ਬੰਦਾ ਪਛਾਣਿਆ ਜਾਂਦਾ।
ਫਿਰ ਉਹਨੂੰ ਕਿੰਨਾ ਆਰਾਮ ਚਾਹੀਦਾ ਵਾ ਤੇ ਤੁਸੀਂ ਕਿੰਨਾ ਕੁ ਉਹਨੂੰ ਆਰਾਮ ਦੇ ਸਕਦੇ ਹੋ।
ਤੇ ਜੇ ਉਸ ਸਮੇਂ 'ਚ ਵੀ ਪਿਓ ਨੂੰ ਬੰਦਾ ਝਿੜਕਾਂ ਤੇ ਯੇ ਵੋ ਤੇ ਬੰਦਾ ਆਵਾਜ਼ਾਰ ਹੋ ਜੇ, ਤੇ ਫਿਰ ਉਹ ਸਮਝ ਲਓ ਕਿ ਉਹ ਕੋਈ ਲਾਹਨਤ ਹੈ ਨਾ।
ਲਾਹਨਤ ਆ ਇੱਦਾਂ ਦੀ ਔਲਾਦ ਤੇ ਹੀ ਆ ਫਿਰ ਕਿ ਤੁਸੀਂ ਸਕੂਨ ਦੇ ਵਿੱਚ ਜਦੋਂ ਉਹਨੇ ਤੁਹਾਨੂੰ ਪੈਸਾ ਦੇ ਰਿਹਾ ਸੀ, ਸਕੂਨ ਦੇ ਰਿਹਾ ਸੀ, ਤੁਸੀਂ ਖੁਸ਼ ਸੀ।
ਬਿਲਕੁਲ। ਤੇ ਬੀਵੀ ਜਿਹੜੀ ਹੈ, ਵਾਈਫ ਜਿਹੜੀ ਹੈ, ਉਹ ਜਦੋਂ ਘਰ ਦੇ ਵਿੱਚ ਇੱਕ ਤੁਹਾਡਾ ਹਾਲਾਤ ਚੰਗੇ ਨੇ ਉਦੋਂ ਤੇ ਉਹ ਠੀਕ ਹੈ, ਲੇਕਿਨ ਜਦੋਂ ਤੁਹਾਡੇ ਤੇ ਥੋੜ੍ਹਾ ਜਿਹਾ ਔਖਾ ਟਾਈਮ, ਜ਼ਾਹਰ ਹੈ ਟਾਈਮ ਚੇਂਜ ਹੁੰਦਾ ਰਹਿੰਦਾ, ਥੋੜ੍ਹਾ ਜਿਹਾ ਔਖਾ ਆ ਗਿਆ, ਹੱਥ ਥੋੜ੍ਹਾ ਤੰਗ ਹੋ ਗਿਆ, ਹੁਣ ਕੱਪੜੇ ਜਿਹੜੇ ਨੇ ਉਹ ਵੀ ਮਾੜੇ ਪਾਣੇ ਪੈਣ ਡੇ ਨੇ, ਜਿਹੜੇ ਪੁਰਾਣੇ ਨੇ ਉਹਨਾਂ ਨੂੰ ਹੀ ਮਤਲਬ ਪਾਉਣਾ ਪੈਣ ਡਿਆ।
ਹਾਂ, ਹੁੰਦਾ ਰਹਿੰਦਾ ਵਾ।
ਜੇ ਤੇ ਉਸ ਸਮੇਂ ਦੇ ਵਿੱਚ ਉਹ ਤੁਹਾਡੇ ਨਾਲ ਬਿਲਕੁਲ ਠੀਕ ਹੈ ਤੇ ਸਮਝ ਲਓ ਲਾਇਲ ਆ,
ਤੇ ਫੇਰ ਸਮਝ ਲਓ ਕਿ ਜ਼ਿੰਦਗੀ ਦੀਆਂ ਜਿਹੜੀਆਂ ਬਾਹਰ ਦੀਆਂ ਜਿਹੜੀਆਂ ਤਕਲੀਫਾਂ ਨਾ, ਉਹ ਤੁਹਾਨੂੰ ਕੁਝ ਨਹੀਂ ਲੱਗਦੀਆਂ।
ਉਹ ਬੰਦਾ ਉਹ ਨਹੀਂ ਕੁਛ ਨਹੀਂ ਆਉਂਦੀਆਂ।
ਉਹ ਬੰਦਾ ਚੱਕ ਜਾਂਦਾ ਵਾ, ਸਹੀ ਗੱਲ ਆ।
ਲੇਕਿਨ ਜੇ ਉਸ ਸਮੇਂ 'ਚ ਤੁਹਾਡਾ ਜੀਵਨ ਸਾਥੀ ਜਿਹੜਾ ਤੁਹਾਡਾ ਸਾਥ ਨਹੀਂ ਦੇਣ ਡਿਆ, ਤੇ ਫਿਰ ਬੰਦੇ ਨੂੰ ਮਰਨ ਨੂੰ ਥਾਂ ਨਹੀਂ ਲੱਭਦੀ, ਹੁੰਦਾ ਯਾਰ ਮੈਂ ਕੀ ਕਰਾਂ, ਕਿੱਧਰ ਜਾਵਾਂ ਹੁਣ,
ਬਿਲਕੁਲ ਐਵੇਂ ਹੀ ਆ।
ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ।
ਤੇ ਮਤਲਬ ਘਰੋਂ ਵੀ ਟੈਨਸ਼ਨ, ਬਾਹਰੋਂ ਜਿਹੜੀ ਉਹ ਫਿਰ ਬੰਦਾ ਜ਼ਿਹਨੀ ਮਰੀਜ਼ ਬਣ ਜਾਏਗਾ, ਠੀਕ ਆ।
ਬਾਹਰੋਂ ਵੀ ਟੈਨਸ਼ਨ। ਐਵੇਂ ਹੀ ਆ।
ਉਦੋਂ ਤੁਹਾਡੇ ਘਰ ਵਾਲੀ ਪਰਖੀ ਜਾਂਦੀ ਹੈ ਉਸ ਟਾਈਮ ਦੇ ਵਿੱਚ। ਔਰ ਬੰਦਾ ਜਦੋਂ ਔਰਤ ਬਿਮਾਰ ਹੁੰਦੀ ਹੈ ਉਦੋਂ ਪਰਖਿਆ ਜਾਂਦਾ ਕਿ ਉਹਦਾ ਕਿੰਨਾ ਕੁ ਸਾਥ ਦੇਣ ਡਿਆ ਜਾਂ ਚਿੜਚਿੜਾਪਨ ਹੈ, ਮਤਲਬ ਇਹ ਉਹ ਚੀਜ਼ਾਂ ਜਿਹੜੀਆਂ।
ਨਾ ਉਹਨੂੰ ਕੱਪੜੇ ਧੋਤੇ ਲੱਭਦੇ ਪਏ ਆ,
ਹਾਂ,
ਹਾਂ ਹਾਂ, ਇਸ ਤਰ੍ਹਾਂ ਦੀਆਂ ਮਿਸਾਲਾਂ ਤੁਹਾਡੀ ਸਾਡੀ ਜ਼ਿੰਦਗੀ ਦੇ ਵਿੱਚ ਹੈਗੀਆਂ ਨੇ।
ਇਸਤਰੀ ਨਹੀਂ ਲੱਭਦੇ ਪਏ, ਖਾਣਾ ਪਕਾਇਆ ਟਾਈਮ ਨਾਲ ਨਹੀਂ ਹੋ ਰਿਹਾ, ਸਾਰਾ ਕੁਛ। ਹੁੰਦੀਆਂ ਯਾਰ, ਹਰ ਬੰਦੇ ਦੇ ਟਾਈਮ ਆਉਂਦਾ ਵਾ ਭਾਈ।
ਠੀਕ ਹੈ, ਉਹਨਾਂ ਨੂੰ ਨਜ਼ਰ ਵੀ ਹੈ ਕੋਈ ਦੋਸਤ ਅਹਿਬਾਬ ਸਿਲਸਿਲੇ ਦੇ ਵਿੱਚ, ਕੋਈ ਰਿਸ਼ਤੇਦਾਰਾਂ ਦੇ ਵਿੱਚ।
ਧੀਆਂ ਰੱਬ ਸੋਹਣਾ ਸਾਰੀਆਂ ਮਾਵਾਂ ਭੈਣਾਂ ਧੀਆਂ ਨੇ, ਸਭ ਦੇ ਚੰਗੇ ਨਸੀਬ ਕਰੇ, ਇੱਜ਼ਤਾਂ ਵਾਲੀਆਂ ਧੀਆਂ ਹੋਣ ਸਾਰਿਆਂ ਦੀਆਂ।
ਸਾਰਿਆਂ ਦੇ ਨਸੀਬ ਚੰਗੇ ਕਰੇ ਯਾਰ, ਵਾਕਈ। ਆਮੀਨ ਆਮੀਨ।
ਧੀਆਂ ਜਿਹੜੀਆਂ ਨੇ ਜਦੋਂ ਛੋਟੀਆਂ ਹੁੰਦੀਆਂ ਨੇ ਬੜੇ ਲਾਡ ਲਡਾਈ ਦੇ ਨੇ, ਵੇਖੋ ਜੀ ਬੜੇ ਲਾਡ ਲਡਾਈ ਦੇ ਨੇ ਤੇ ਪੁੱਤਰਾਂ ਵਾਂਗੂ, ਬਲਕਿ ਬੜਾ ਇੰਨੀ ਪੁੱਤਰਾਂ ਨਾਲ ਥੋੜ੍ਹਾ ਘੱਟ ਹੁੰਦਾ ਪਿਓਆਂ ਦਾ, ਧੀਆਂ ਨਾਲ ਜ਼ਿਆਦਾ ਹੁੰਦਾ।
ਬਿਲਕੁਲ। ਹਾਂ, ਬਹੁਤ ਹੁੰਦਾ ਵਾ।
ਲੇਕਿਨ ਧੀ ਦੀ ਪਰਖ ਜਵਾਨੀ ਦੇ ਵਿੱਚ ਵੇਖੋ ਜੀ, ਬੰਦਾ ਜਿਹੜਾ ਨਾ ਗਲਤੀਆਂ ਦਾ ਪੁਤਲਾ ਹੈ, ਕਿਸੇ ਪਾਸੇ ਨੂੰ ਵੀ ਉਹ ਇਸ ਤੋਂ ਆਂਦੇ ਨੇ ਕਿ ਆਪਣੀ ਔਲਾਦ ਦੇ ਨਾਲ ਇੰਨੀ ਅਟੈਚਮੈਂਟ ਰੱਖਣੀ ਚਾਹੀਦੀ ਹੈ ਕਿ ਸੌ ਜਿਵੇਂ ਦੀ ਵੀ ਗੱਲ ਹੋਵੇ ਨਾ ਤੇ ਧੀ ਪੁੱਤਰ ਆ ਕੇ ਦੱਸੇ ਕਿ ਇਹ ਗੱਲ ਹੈ,
ਹਾਂ,
ਤੁਸੀਂ ਜਿੰਨੀਆਂ ਜ਼ਿਆਦਾ ਸਖਤੀਆਂ ਔਲਾਦ ਦੇ ਉੱਪਰ ਕਰਦੇ ਹੋ ਨਾ, ਉਹਨਾਂ ਦੇ ਵਿਗੜਨ ਦੇ ਚਾਂਸ ਓਨੇ ਜ਼ਿਆਦਾ ਹੋ ਜਾਂਦੇ।
ਠੀਕ ਹੈ, ਤੁਹਾਡੇ ਨਾਲ ਕਰ ਸਕਦੇ। ਉਹ ਉਹਨਾਂ ਓਨੇ ਜ਼ਿਆਦਾ ਹੋ ਜਾਂਦੇ ਨੇ ਸਰ, ਉਹ ਤੁਹਾਨੂੰ ਦੱਸਦੇ ਨਹੀਂ ਕੁਛ ਵੀ ਹੋ ਰਿਹਾ।
ਜ਼ਿਆਦਾ ਹੁੰਦੇ ਆ, ਬਿਲਕੁਲ।
ਅਗਰ ਕੁਛ ਕਿਸੇ ਪਾਸਿਓਂ ਹਰੈਸਮੈਂਟ ਜਾਂ ਕੋਈ ਚੀਜ਼ ਵੀ ਐਵੇਂ ਦੀ ਹੋ ਰਹੀ ਹੈ ਤਾਂ ਉਹ ਦੱਸੇਗਾ ਨਹੀਂ, ਉਹ ਨਹੀਂ ਦੱਸੇਗੀ।
ਹਾਂ, ਨਹੀਂ ਦੱਸਦਾ।
ਲੇਕਿਨ ਅਗਰ ਤੁਸੀਂ ਇੰਨੇ ਫਰੈਂਡਲੀ ਹੋ ਤੇ ਉਹ ਚੀਜ਼ ਜਿਹੜੀ ਹੈ ਉਹ ਤੁਹਾਨੂੰ ਆਪ ਦੱਸੇਗੀ ਕਿ ਬਾਪੂ
ਬਿਲਕੁਲ ਐਵੇਂ ਹੀ ਆ।
ਮੇਰੇ ਨਾਲ ਗਲਤ ਹੋ ਰਿਹਾ ਵਾ।
ਅੱਜ, ਪਾਪਾ ਜਾਂ ਅੱਜ ਇੰਝ ਹੋਇਆ, ਅੱਜ ਫਲਾਣੀ ਥਾਂ 'ਤੇ ਇੰਝ ਹੋਇਆ, ਇੰਝ ਹੋਇਆ।
ਇਹ ਦੂਜਾ, ਧੀਆਂ ਜਿਹੜੀਆਂ ਨਾ ਪਿਓ ਦੇ ਨਾਲ ਜ਼ਿਆਦਾ ਕਰਦੀਆਂ ਪਿਆਰ ਪੁੱਤਾਂ ਦੀ ਨਿਸਬਤ।
ਹਾਂ, ਆਹੋ।
ਪੁੱਤਰ ਮਾਵਾਂ ਨਾਲ ਅਟੈਚ ਹੁੰਦੇ ਨਾ ਭਾਈ।
ਵੈਸੇ ਵੀ ਜਿਹੜੀਆਂ ਧੀਆਂ ਦਾ ਪਿਆਰ ਹੁੰਦਾ ਨਾ।
ਨਹੀਂ ਨਹੀਂ, ਪੁੱਤਰ ਮਾਵਾਂ ਨਾਲ ਅਟੈਚ ਹੁੰਦੇ ਆ, ਧੀਆਂ ਪਿਓ ਨਾਲ ਅਟੈਚ ਹੁੰਦੀਆਂ ਵਾ।
ਐਕਚੁਅਲੀ ਜਿਵੇਂ ਦਾ ਸਮਾਂ ਚੱਲਣ ਡਿਆ ਅੱਜ ਕੱਲ੍ਹ।
ਹੂੰ।
ਅੱਛਾ, ਆਪਾਂ ਵੈਸੇ ਕਿੱਡੇ ਖੁਸ਼ ਨਸੀਬ ਆ, ਇੱਕ ਚੀਜ਼ ਨੋਟ ਕੀਤੀ ਹੈ, ਆਪਣੀ ਜਿਹੜੀ ਜਨਰੇਸ਼ਨ, ਆਪਣੀ ਜਿਹੜੀ ਪੀੜ੍ਹੀ ਚੱਲਣ ਡਈ ਹੈ ਇਸ, ਆਪਣੀ ਪੀੜ੍ਹੀ ਜਿਹੜੀ ਹੈ, ਆਪਣੀਆਂ ਮਾਵਾਂ ਦੇ ਨਾ ਤੇ ਕੋਈ ਸੋਸ਼ਲ ਮੀਡੀਆ ਅਕਾਊਂਟ ਨੇ, ਨਾ
ਹਾਂ, ਹਾਂ
ਹਾਂ ਹਾਂ।
ਉਹਨਾਂ ਨੂੰ ਟੱਚ ਮੋਬਾਈਲ ਚਲਾਉਣੇ ਆਉਂਦੇ ਨੇ, ਨਾ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਹੈ।
ਹਾਂ,
ਕਿੱਡਾ ਸਿੰਪਲ, ਤੇ ਉਹਨਾਂ ਨੂੰ ਇਹ ਚੀਜ਼ ਦੀ ਟੈਕਨੋਲੋਜੀ ਦਾ ਪਤਾ ਹੀ ਕੋਈ ਨਹੀਂ ਗਾ।
ਪਤਾ ਹੀ ਨਹੀਂਗਾ।
ਤੇ ਅੱਗੋਂ ਜਿਹੜੀਆਂ ਨੇ ਹੁਣ ਮਾਸ਼ਾਅੱਲਾ, ਉਹਦੇ ਤੁਹਾਨੂੰ ਪਤਾ ਹੀ ਹੈ ਫਿਰ ਹਰ ਬੰਦੇ ਨੂੰ ਕਿ ਕੀ ਸਨੈਪਚੈਟ ਤੇ ਇੰਸਟਾ ਤੇ ਅੱਜ ਕੱਲ੍ਹ ਤੇ ਸਟਰੀਕਾਂ, ਹਰ ਕੁੜੀ ਜਿਹੜੀ ਏ, ਮੁੰਡਾ ਜਿਹੜਾ ਸਟਰੀਕਾਂ, ਇਹ ਉਹ
ਆਹੋ।
ਹਾਂ,
ਫਲਾਣ ਢੀਂਗ ਹੈ। ਤੇ ਆਪਣੀਆਂ ਮਾਵਾਂ ਜਿਹੜੀਆਂ ਨੇ, ਉਹਨਾਂ ਨੂੰ ਤੇ ਇਹਨਾਂ ਚੀਜ਼ਾਂ ਦਾ ਨਹੀਂ ਗਾ ਪਤਾ ਕਿ ਕੀ ਨੇ ਕੀ ਹੈ।
ਬਿਲਕੁਲ ਐਵੇਂ।
ਖਸਮਾਂ ਨੂੰ ਉਹਨਾਂ ਨੂੰ ਅੱਜ ਵੀ ਆਖੀਏ ਨਾ, ਉਹ ਖਸਮਾਂ ਨੂੰ ਖਾਣ, ਸਾਨੂੰ ਕੀ ਪਤਾ ਕੀ ਹੈ ਤੇ ਕੀ ਨਹੀਂ, ਗੱਲ ਕਰਵਾ ਦਿਓ ਤੇ ਕਰਵਾ ਦਿਓ।
ਚਲੋ ਤੇਰੇ ਤੇ ਮਾਈ ਬਾਪੂ ਹੈਗੇ ਆ, ਸਾਡੇ ਤੇ ਨਹੀਂ ਹੈਗੇ।
ਤੁਹਾਡੇ ਤੇ ਅੱਲਾਹ ਪਾਕ ਉਹਨਾਂ ਨੂੰ
ਮੇਰੇ ਤੇ ਨਹੀਂ ਹੈਗੇ। ਜਦੋਂ ਨਵਾਂ ਨਵਾਂ ਫੋਨ ਆਇਆ ਸੀ, ਅਕਸਰ ਫੋਨ ਪੁੱਠਾ ਲਾ ਲੈਂਦੇ ਸੀਗੇ ਕੰਨ ਨੂੰ। ਬਾਅਦ ਚ ਉਹਨਾਂ ਨੂੰ ਦੱਸੀਦਾ ਸੀਗਾ, ਨਹੀਂ ਜੀ,
ਆਹੋ।
ਆ
ਸਪੀਕਰ ਇੱਧਰ ਆ, ਆਵਾਜ਼ ਨਹੀਂ ਆਣ ਦੀ ਤੁਹਾਨੂੰ ਇਸ ਵਾਸਤੇ।
ਹੁਣ ਵੀ ਬਾਪੂ ਨੂੰ, ਮਤਲਬ ਅੱਬਾ ਜੀ ਨੂੰ ਫੋਨ ਕਿਸੇ ਟਾਈਮ ਫੜਾਈਏ ਨਾ, ਤੇ ਉਹ ਪੁੱਠਾ ਲਾ ਲੈਂਦੇ ਨੇ, ਸਪੀਕਰ
ਹੂੰ
ਹਾਂ ਹਾਂ।
ਥੱਲੇ ਹੋਏਗਾ ਤੇ ਉੱਤੇ ਗੱਲ ਕਰਦੇ ਹੋਣਗੇ।
ਬਾਅਦ ਚੋਂ ਕਹਿੰਦੇ, ਯਾਰ ਆਵਾਜ਼ ਨਹੀਂ ਆਉਂਦੀ। ਉਹ ਬਾਪੂ ਜੀ, ਮੋਬਾਈਲ ਸਿੱਧਾ ਕਰੋ।
ਚੀਜ਼ਾਂ ਮਤਲਬ ਕਿੱਡੀ ਸਿੰਪਲੀਸਿਟੀ।
ਮੇਰੇ ਅੱਬਾ ਜੀ ਨਾ, ਉਹਨਾਂ ਨੇ ਪੈਕੇਜ ਕਰਾਉਣਾ ਹੁੰਦਾ ਨਾ, ਉਹ ਪੈਕੇਜ ਹੀ ਕਹਿੰਦੇ ਆ, ਬੱਬੂ।
ਹਾਂ,
ਮੈਂ ਕਿਹਾ ਹਾਂ। ਉਹ ਯਾਰ ਆਹ ਸਕੀਮ ਤੇ ਕਰ ਦੇ। ਅੱਲਾ ਦੀ ਕਸਮ, ਅਸੀਂ ਸਾਰੇ ਹੱਸਦੇ ਹੁੰਦੇ ਆ।
ਉਹ ਤਾਂ ਉਹ ਉਹ ਤੋਂ ਸਕੀਮਾਂ ਬਾਹਰ ਚੋਂ ਲਾਉਂਦਾ ਰਹਿੰਦਾ ਵਾ।
ਮੇਰੇ ਦੋਸਤ ਵੀ ਹੱਸਦੇ, ਕਿਤੇ ਲੈ ਵੀ ਆ ਚੀਜ਼। ਮੈਂ ਕਿਹਾ ਅੱਛਾ ਸਕੀਮ ਕਰ।
ਚਲੋ ਜੀ, ਬਾਕੀ ਮਜ਼ਾ ਆਇਆ ਵੀਡੀਓ ਦਾ, ਤੇ ਆਪਾਂ ਅਗਲੇ ਵੀਡੀਓ ਵਿੱਚ ਆਉਂਦੇ ਆ।
ਹਾਂ, ਬਹੁਤ ਪਿਆਰੀ ਵੀਡੀਓ।
ਰੱਖੋ ਆਪਣਾ ਖਿਆਲ।